ਇਹ ਪਟਿਆਲਾ ਦੇ ਗੁਰਬਖਸ਼ ਕਲੋਨੀ, ਗੁਰੂ ਨਾਨਕ ਨਗਰ ਏਰੀਏ ਦਾ ਲੇਬਰ ਚੌਂਕ ਹੈ। ਲੇਬਰ ਚੌਂਕ ਦੇ ਸਾਰੇ ਮਜ਼ਦੂਰ ਮਿਸਤਰੀ ਬਹਿੰਦੇ ਆ। ਇਹ ਨਾਲ ਇੱਥੇ ਧਾਰਮਿਕ ਸਥਾਨ ਹੈ, ਮੰਦਿਰ ਬਣਿਆ ਹੋਇਆ ਹੈਗਾ ਬਾਬਾ ਜੀ ਦਾ, ਜਿੱਥੇ ਲੱਖਾਂ ਸ਼ਰਧਾਲੂ ਮੱਥਾ ਟੇਕਦੇ ਆ। ਪਰ ਲੰਬੇ ਸਮੇਂ ਤੋਂ ਇੱਥੇ ਲੋਕਾਂ ਦੀ ਮੰਗ ਹੈ ਵੀ ਜਿਹੜੇ ਗੰਦਗੀ ਦੇ ਡੰਪ ਨੇ, ਇਹਨਾਂ 'ਚ ਬਦਬੂ ਮਾਰਦੀ ਹੈ, ਬਦਬੂ। ਮੰਦਿਰ 'ਚ ਆਉਣ ਵਾਲੇ ਸ਼ਰਧਾਲੂਆਂ ਨੂੰ ਵੀ। ਇਹ ਪੂਰੇ ਨਗਰ ਨਿਗਮ ਵੱਲੋਂ ਰੱਖੇ ਗਏ ਆ ਉਰੇ। ਪੂਰੀ ਬਦਬੂ ਮਾਰਦੀ ਹੈ, ਲੇਬਰ ਉਰੇ ਬਹਿ ਨਹੀਂ ਸਕਦੀ, ਕੋਈ ਸੜਕ ਤੋਂ ਲੰਘ ਨਹੀਂ ਸਕਦਾ। ਨਗਰ ਨਿਗਮ ਕਮਿਸ਼ਨਰ ਸਾਹਿਬ ਨੂੰ ਬੇਨਤੀ ਹੈ, ਉੱਚ ਅਧਿਕਾਰੀਆਂ ਨੂੰ ਬੇਨਤੀ ਹੈ ਕਿ ਇਹ ਡੰਪ ਉਰੋਂ ਚੁਕਾਏ ਜਾਣ, ਕਿਉਂਕਿ ਗਰੀਬਾਂ ਦਾ ਮੁਹੱਲਾ ਗਾ, ਬਿਮਾਰੀਆਂ ਫੈਲਣ ਦਾ ਡਰ ਹੈ। ਕਿੰਨੀ ਕਿੰਨੀ ਗੰਦਗੀ ਇੱਥੇ ਪਈ ਹੈ, ਬਦਬੂ ਮਾਰਦੀ ਹੈ, ਖੜ੍ਹਿਆ ਨਹੀਂ ਜਾਂਦਾ। ਇਹ ਸਾਰੀ ਲੇਬਰ ਬਹਿੰਦੀ ਹੈ ਉਰੇ। ਆਹ ਸਾਰਾ ਲੇਬਰ ਚੌਂਕ ਹੈ। ਕਾਫੀ ਸਮੇਂ ਤੋਂ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਨੂੰ ਬੇਨਤੀ ਕਰੀ ਹੈ, ਉਹਨਾਂ ਨੇ ਵੀ ਵਿਸ਼ਵਾਸ ਦਿਵਾਇਆ ਸੀ ਕਿ ਜਲਦੀ ਹੀ ਇੱਥੋਂ ਡੰਪ ਹਟਾਏ ਜਾਣਗੇ, ਪਰ ਹਜੇ ਕੋਈ ਨਗਰ ਨਿਗਮ ਵੱਲੋਂ ਕਾਰਵਾਈ ਨਹੀਂ ਕੀਤੀ ਜਾ ਰਹੀ। ਇਹ ਸਾਹਮਣੇ ਮੰਦਿਰ ਆ ਗਿਆ। ਅੱਜ ਸਾਨੂੰ ਲੇਬਰ ਚੌਂਕ ਦੇ ਵਿੱਚ ਬੈਠੇ ਆ ਸਾਰੇ ਲੇਬਰ ਵਾਲੇ ਐ। ਕਿੰਨਾ ਬੈਠਣਾ ਉਰੇ ਮੁਸ਼ਕਲ ਆ ਮਿਸਤਰੀਆਂ ਨੂੰ, ਸਭ ਨੂੰ। ਜੋ ਉਰੇ ਡੰਪ ਨੇ ਤੁਹਾਡੇ ਨਜ਼ਦੀਕ ਆ, ਕੀ ਕਹਿਣਾ ਚਾਹੋਗੇ, ਕਿੰਨੀ ਕੁ ਬਦਬੂ ਮਾਰਦੀ ਹੈ?
ਬਹੁਤ ਜ਼ਿਆਦਾ, ਬੁਰਾ ਹਾਲ ਹੈ ਬਹੁਤ।
ਕਾਫੀ ਸਮੇਂ ਤੋਂ ਮੰਗ ਕਰ ਰਹੀ ਹੈ ਲੇਬਰ ਸਾਰੀ ਵੀ ਇੱਥੋਂ ਚੱਕੇ ਜਾਣ ਡੰਪ। ਕੀ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ?
ਨਹੀਂ ਹੋਈ।
ਬੈਠਿਆ ਤਾਂ ਜਾਂਦਾ ਨਹੀਂ, ਰੋਟੀ ਕੌਣ ਖਾਏ ਉਰੇ ਬਹਿ ਕੇ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
प्रशासन ਕੋਲ ਸਾਰੇ ਕਾਗਜ਼ਾਤ ਪਹੁੰਚੇ हैं।
ਅੱਛਾ।
ਡੀਸੀ ਕੋਲ ਵੀ ਪਹੁੰਚੇ ਹੈ ਸਾਰਾ ਸਮਾਨ। ਭਾਟੀਆ ਸਾਹਿਬ ਖੁਦ ਗਏ ਥੇ, ਖਾਲਸਾ ਜੀ ਨਾਲ ਗਏ ਥੇ, ਉਰੇ ਕੋਈ ਸੁਣਵਾਈ ਨਹੀਂ ਹੋਈ ਜੀ।
ਕਿਵੇਂ ਬੈਠ ਕਿਵੇਂ ਰਹੇ ਹੋ? ਇੰਨੀ ਗੰਦਗੀ, ਇੰਨੀ
ਇੰਨੀ ਗੰਦਗੀ ਹੈ, ਉਰੇ ਲੋਕੀ ਬੈਠੇ ਹੈ, ਕਿਆ ਕरें, बेचारे बीमार ਹੋਈ ਜਾ ਰਹੇ हैं, ਪਰ ਪ੍ਰਸ਼ਾਸਨ ਕੋਈ ਇਸ ਗੱਲ ਦਾ ਧਿਆਨ ਨਹੀਂ ਦੇ ਰਹੀ ਹੈ ਜਨਾਬ।
ਕੋਈ ਨਗਰ ਨਿਗਮ ਕੋਲ ਪਹੁੰਚ ਕੀਤੀ?
ਪਹੁੰਚ ਕੀਤੀ, ਡੀਸੀ ਕੋਲ ਗਏ, ਧਰਮਵੀਰ ਗਾਂਧੀ ਨੂੰ ਕਿਹਾ ਉਹਨਾਂ ਨੇ, ਡਾਕਟਰ ਸਾਹਿਬ ਨੂੰ ਵੀ ਕਿਹਾ, ਬਲਬੀਰ ਨੂੰ ਵੀ, ਕੋਈ ਇਹਦੀ ਸੁਣਵਾਈ ਨਹੀਂ ਹੋਈ।
ਜੋ ਉਰੇ ਤਮਾਕੂ ਵਗੈਰਾ ਪੀਂਦੇ ਆ ਲੇਬਰ 'ਚ ਬਹਿ ਕੇ, ਗੈਰ ਕਾਨੂੰਨੀ ਹੈ, ਕੀ ਇਹ ਗਲਤ ਗੱਲ ਨਹੀਂ ਹੈਗੀ?
ਮਹਾਰਾਜ, ਉਰੇ ਤਮਾਕੂ ਅਸੀਂ ਤਾਂ ਪੀਂਦੇ ਨਹੀਂ ਹੈ, ਨਾ ਖਾਂਦੇ ਆ। ਬਾਕੀ ਹੁਣ ਦੁਨੀਆ ਦਾ ਮੂੰਹ ਥੋੜ੍ਹਾ ਰੋਕ ਸਕਦੇ ਹਾਂ।
ਇਹਨਾਂ ਲੋਕਾਂ ਨੂੰ ਜਾਗਰਤ ਕਰਨ ਦੀ ਲੋੜ ਆ, ਜੋ ਲੇਬਰ ਚੌਂਕ 'ਚ ਵੀ ਬੀੜੀ, ਸਿਗਰਟ, ਜਰਦਾ ਲਾਉਂਦੇ ਆ, ਇੱਕ ਗੈਰ ਕਾਨੂੰਨੀ ਆ, ਇਹਨਾਂ ਤੇ ਕਾਰਵਾਈ ਵੀ ਹੋ ਸਕਦੀ ਹੈ ਕਾਨੂੰਨੀ।
ਹੋਣੀ ਚਾਹੀਦੀ।